ਗੱਲਬਾਤ ਖੈਰ ਆਪਾਂ ਫੌਜਾ ਸਿੰਘ ਜੀ ਤੋਂ ਹੀ ਸ਼ੁਰੂ ਕਰਦੇ ਹਾਂ, ਕਿਉਂਕਿ ਕੱਲ੍ਹ ਤੁਹਾਨੂੰ ਅਪਡੇਟ ਇੱਥੋਂ ਤੱਕ ਦਿੱਤੀ ਸੀ ਕਿ ਜੋ ਗੱਡੀ ਵਾਲਾ ਸੀ ਜਿਹਨੇ ਫੇਟ ਮਾਰੀ ਸੀ, ਉਹ ਇੱਕ ਐਨ ਆਰ ਆਈ ਮੁੰਡਾ ਸੀ, ਢਿੱਲੋਂ ਉਹਦਾ ਨਾਮ ਸੀ। ਅੱਜ ਉਹਦਾ ਨਾਮ ਵੀ Amritpal Singh Dhillon ਪੂਰਾ ਨਾਮ ਸਾਹਮਣੇ ਆਇਆ। ਤੇ ਜਿਹੜੀ ਅੱਗੇ ਦੀ ਗੱਲਬਾਤ ਹੈ ਉਹ ਥੋੜ੍ਹੀ ਜਿਹੀ ਆਪਾਂ ਪੁੱਛਦੇ ਹਾਂ। ਇੱਕ ਤੇ ਮਿੰਟੂ ਜੀ, ਮੁੰਡਾ ਉਹ ਜਿਹੜਾ ਅੰਮ੍ਰਿਤਪਾਲ ਸਿੰਘ ਢਿੱਲੋਂ ਜਿਹੜੇ ਨੇ ਫੇਟ ਮਾਰੀ ਸੀ।
ਨਹੀਂ, ਮੈਂ ਤੁਹਾਨੂੰ ਦੱਸਿਆ ਸੀਗਾ ਕਿ ਐਨ ਆਰ ਆਈ ਦੀ ਚਰਚਾ ਹੈ ਨਾ, ਕਿ ਐਨ ਆਰ ਆਈ ਦੀ ਗੱਡੀ ਹੈ ਜੀ, ਐਨ ਆਰ ਆਈ ਦੀ ਗੱਡੀ ਹੈ।
ਜੀ ਜੀ ਹੂੰ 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 ਤੇ ਉਹ ਗ੍ਰਿਫਤਾਰ ਹੋ ਗਿਆ ਕਹਿੰਦੇ।
ਹਾਂਜੀ, ਉਹ ਐਨ ਆਰ ਆਈ ਆ। ਹੂੰ
ਇੱਕ ਪਾਸਾ ਇਹ ਹੈ, ਚਲੋ ਉਸ ਖਬਰ ਨਾਲ ਜੁੜੀ ਹੋਈ ਖਬਰ ਇਹ ਹੈ, ਪਰ ਦੂਜਾ ਪਾਸਾ ਇਹ ਹੈ ਕਿ ਇਹ ਖਬਰ ਵੱਡੀ ਤਾਂ ਹੋ ਗਈ ਕਿਉਂਕਿ ਉਹ ਫੌਜਾ ਸਿੰਘ ਜੀ ਸੀ, ਇੰਟਰਨੈਸ਼ਨਲ ਜਾਣ ਪਛਾਣ ਸੀ। ਜੇ ਆਪਾਂ ਉਸ ਥੋੜ੍ਹਾ ਜਿਹਾ ਹਟ ਕੇ ਪਾਸੇ ਵੀ ਸੋਚੀਏ ਤਾਂ ਇਹ ਇੱਕ ਘਟਨਾ ਨਹੀਂ, ਇਹ ਤੇ ਰੋਜ਼ ਦੀਆਂ ਘਟਨਾਵਾਂ ਨੇ। ਇਹ ਜੇ ਥਾਂ ਥਾਂ 'ਤੇ ਘਟਨਾਵਾਂ ਨੇ, ਜਿਵੇਂ ਕਹਿੰਦੇ ਹੁੰਦੇ ਆ ਵੀ ਮਾੜੀ ਜਿਹੀ ਨਿਗਾਹ ਹਟਾਓ ਤੇ ਨਾਲ ਦੀ ਨਾਲ ਕੋਈ ਨਾ ਕੋਈ ਇਸ ਤਰ੍ਹਾਂ ਦੀ ਘਟਨਾ ਘਟ ਜਾਂਦੀ ਹੈ। ਪਰ ਉਹਦੇ 'ਚ ਕਿਤੇ ਨਾ ਕਿਤੇ ਅਸੀਂ ਵੀ ਕਾਫੀ ਜ਼ਿਆਦਾ ਜ਼ਿੰਮੇਵਾਰ ਹਾਂ। ਗੈਰ ਜ਼ਿੰਮੇਵਾਰਾਨਾ ਤਰੀਕੇ ਨਾਲ ਅਸੀਂ ਡਰਾਈਵਿੰਗ ਵੀ ਕਰਦੇ ਹਾਂ, ਜਿਹੜੇ ਰੂਲਸ ਹੈ, ਨਿਯਮ ਨੇ, ਉਹਨਾਂ ਦੀਆਂ ਵੀ ਅਸੀਂ ਧੱਜੀਆਂ ਉਡਾਉਂਦੇ ਹਾਂ। ਪਰ ਜੇ ਇਸ ਕੇਸ ਨੂੰ ਜਾਂ ਇਸ ਘਟਨਾ ਨੂੰ ਲੈ ਕੇ ਸੋਚਿਆ ਜਾਵੇ ਤਾਂ ਕੀ ਸਿੱਖਣਾ ਚਾਹੀਦਾ, ਕੀ ਸਮਝਣਾ ਚਾਹੀਦਾ ਸਾਨੂੰ?
ਦੇਖੋ, ਗੱਲ ਇਹ ਆ ਕਿ ਵੈਸੇ ਤੇ ਮੈਂ ਤੁਹਾਨੂੰ ਇੱਕ ਚੀਜ਼ ਸਾਫ਼ ਕਰ ਦੇਵਾਂ ਕਿ ਐਨ ਆਰ ਆਈ ਦੀ ਵੀ ਮਤਲਬ ਕਿ ਨਾ ਇੱਕ ਪਰਿਭਾਸ਼ਾ ਹੁੰਦੀ ਆ, ਠੀਕ ਹੈ ਜੀ।
ਜੀ।
ਹੁਣ ਇਹ ਬੰਦਾ ਤੇ ਉੱਥੇ ਗਿਆ ਸੀ ਟੂਰਿਸਟ, ਟੂਰਿਸਟ ਵੀਜ਼ੇ ਤੇ ਗਿਆ ਤੇ ਉੱਥੇ ਇਹਦਾ ਚਲੋ ਵਰਕ ਪਰਮਿਟ ਸੀ ਸ਼ਾਇਦ, ਤੇ ਪਰ ਬਾਵਜੂਦ ਇਸ ਦੇ ਕਿ ਇਹ ਉੱਥੇ ਕੈਨੇਡਾ 'ਚ ਇਸ ਵੇਲੇ ਵਕਤ ਗੁਜ਼ਾਰ ਰਿਹਾ ਸੀਗਾ, ਇਹਦਾ ਪਾਸਪੋਰਟ ਉੱਥੇ ਸ਼ਾਇਦ ਗੁੰਮ ਗਿਆ ਸੀਗਾ ਜਾਂ ਕੁਝ ਹੋਰ ਹੋਇਆ, ਮੈਨੂੰ ਨਹੀਂ ਪਤਾ।
ਜੀ।
ਇਹ ਇੰਡੀਆ ਵਾਪਸ ਟਰੈਵਲ ਡਾਕੂਮੈਂਟ ਤੇ ਆਇਆ।
ਹੂੰ
ਕਾਫੀ ਕੁਝ ਹੈ ਇਸ ਕੇਸ ਦੇ ਵਿੱਚ, ਠੀਕ ਹੈ ਨਾ ਜੀ।
ਜੀ,
ਤੇ ਦੂਜੀ ਗੱਲ ਇਹ ਹੈ ਕਿ ਜੋ ਹਾਦਸਾ ਹੁੰਦਾ ਹੈ, ਠੀਕ ਹੈ ਨਾ ਜੀ, ਉਹ ਕਿਸੇ ਤੋਂ ਵੀ ਹੋ ਸਕਦਾ, ਉਹਨੇ ਜਾਣ ਬੁੱਝ ਕੇ ਤੇ ਅੰਜਾਮ ਨਹੀਂ ਦਿੱਤਾ।
ਬਿਲਕੁਲ। ਹੂੰ
ਹਾਂ, ਦੂਸਰੇ ਪੱਖ ਤੋਂ ਕੁਝ ਚੀਜ਼ਾਂ ਵਿਚਾਰਨ ਵਾਲੀਆਂ ਨੇ। ਮੈਂ ਇਹਦੇ ਤੇ ਅੱਜ ਸਵੇਰੇ ਵੀ ਲਿਖ ਰਿਹਾ ਸੀ, ਜੋ ਆਪਾਂ ਡੇਲੀ ਰੋਜ਼ਮਰਰਾ ਗੱਲਾਂ ਵੀ ਕਰਦੇ ਹਾਂ ਤੇ ਵੇਹਨੇ ਵੀ ਹਾਂ, ਸਾਰੇ ਆਪਾਂ ਹੰਡਾਉਂਦੇ ਵੀ ਹਾਂ, ਤੇ ਕਈ ਵਾਰ ਬਿਲਕੁਲ ਤੁਸੀਂ ਦਰੁਸਤ ਫਰਮਾਇਆ ਕਿ ਆਪਾਂ ਆਪ ਵੀ ਗਲਤੀਆਂ ਕਰਦੇ ਹਾਂ।
ਜੀ। ਜੀ।
ਇਹ ਸਾਰਾ ਕੁਛ ਹੀ ਆਪਾਂ ਜਿੰਨੇ ਮਰਜ਼ੀ ਸਿਆਣੇ ਬਣੇ ਫਿਰੀਏ।
ਹੂੰ
ਹੁਣ ਫੌਜਾ ਸਿੰਘ ਜੀ ਤੋਂ ਹੀ ਆਪਾਂ ਸਟਾਰਟ ਕਰ ਲਈਏ। ਮੈਨੂੰ ਉਸ ਪਿੰਡ ਦੀ ਮਤਲਬ ਕਿ ਰਤੀ ਵੀ ਜਾਣਕਾਰੀ ਨਹੀਂ ਹੈ, ਇਮਾਨਦਾਰੀ ਨਾਲ ਕਵਾਂ ਬਿਆਸ।
ਜੀ।
ਕੀ ਉਸ ਪਿੰਡ ਦੇ ਵਿੱਚ ਕੋਈ ਵੱਡਾ ਸਟੇਡੀਅਮ, ਐਥਲੈਟਿਕਸ ਟਰੈਕ ਜਾਂ ਸੈਰ ਵਾਸਤੇ ਪਾਰਕ ਨਹੀਂ ਹੈ?
ਹੂੰ
ਜੇ ਹੈ ਤਾਂ ਫੌਜਾ ਸਿੰਘ ਜੀ ਨੂੰ ਸ਼ਾਇਦ ਉੱਥੇ ਜਾਣਾ ਚਾਹੀਦਾ ਸੀ।
ਜੀ।
ਜੇ ਨਹੀਂ ਹੈ ਤੇ ਇਹ ਵੀ ਸਾਡੇ ਵਾਸਤੇ ਨਮੋਸ਼ੀਜਨਕ ਹੈ ਕਿ ਜਿਸ ਬਜ਼ੁਰਗ ਨੇ ਇੱਕੋ ਦਿਨ ਅੱਠ ਵਰਲਡ ਰਿਕਾਰਡ ਬਣਾਏ ਹੋਣ ਤੇ ਜਿਹਦੀ ਜ਼ਿੰਦਗੀ ਹੀ ਦੌੜ ਨੂੰ ਸਮਰਪਿਤ ਹੋਵੇ, ਉਹਦੇ ਪਿੰਡ ਦੇ ਵਿੱਚ ਜੇ ਅਸੀਂ ਇਹੋ ਜਿਹਾ ਕੋਈ ਢਾਂਚਾ ਨਾ ਦੇ ਸਕੇ ਹੋਈਏ ਹੁਣ ਤੱਕ, ਤੇ ਫਿਰ ਸਾਡੇ ਵਾਸਤੇ ਨਮੋਸ਼ੀਜਨਕ ਹੈ।
ਹੂੰ ਜੀ। ਹੂੰ ਸ਼ਰਮਨਾਕ। ਜੀ ਜੀ ਬਿਲਕੁਲ।
ਦੂਜੀ ਗੱਲ ਹੈ ਕਿ ਇਹ ਸਾਡੇ ਵਾਸਤੇ ਇੱਥੋਂ ਵੀ ਸੋਚਣ ਦਾ ਵਿਸ਼ਾ ਹੈ ਕਿ ਹਾਈਵੇ, ਮੋਟਰਵੇ ਇਹ ਸੈਰ ਵਾਸਤੇ ਜਾਂ ਰਨਿੰਗ ਵਾਸਤੇ ਨਹੀਂ ਆ।
ਹੂੰ।
ਆ ਇੱਥੋਂ ਨਿਕਲਦੇ ਹੀ ਇੱਕ ਦਿਨ ਅਸੀਂ ਜਾਈਏ ਪਏ, ਇੱਕ ਸੱਜਣ ਸੈਰ ਤੇ ਸੀਗਾ ਮੋਰੇ। ਹੁਣ ਆਪਾਂ ਇੱਧਰੋਂ ਐ ਨੂੰ ਜਾਂਦੇ ਆ, ਜਦੋਂ ਆਪਾਂ ਲਹਿੰਦੇ ਵਾਲੇ ਪਾਸੇ ਨੂੰ ਆਪਣੇ ਸ਼ਹਿਰ ਨੂੰ, ਤਾਂ ਤੁਹਾਨੂੰ ਪਤਾ ਇਹ ਰੋਂਗ ਸਾਈਡ ਬਣ ਗਈ ਉਧਰੋਂ ਆਉਂਦਿਆਂ ਦੀ।
ਜੀ। ਹੂੰ। ਜੀ।
ਉਧਰੋਂ ਇੱਕ ਮੋਟਰਸਾਈਕਲ ਆਇਆ, ਜਿਵੇਂ ਕਹਿੰਦੇ ਨਾ, ਅੱਜ ਕੁਛ ਤੂਫਾਨੀ ਕਰਤੇ ਹੈ, ਉਹ ਤੂਫਾਨੀ ਕਰ ਰਹੇ ਸੀ ਦੋ ਜਣੇ, ਦੋ ਕਿ ਤਿੰਨ ਸੀ।
ਹੂੰ ਹੂੰ ਹਾਂ, ਅਕਸਰ ਅਕਸਰ ਹੁੰਦੇ ਨਵੇਂ ਮੁੰਡੇ ਇੱਦਾਂ ਕਰਦੇ।
ਉਹ ਬੰਦੇ ਨੇ ਸ਼ਾਇਦ ਕੰਨਾਂ 'ਚ ਡੁੰਡੀਆਂ ਜਿਹੀਆਂ ਫਸਾਈਆਂ ਜਾਂ ਆਪਦੀ ਉਹ ਮਸਤੀ 'ਚ ਜਾ ਰਿਹਾ ਸੀ, ਹੈ ਉਹ ਸੈਰ ਵਾਲਾ ਸੀ।
ਜੀ।
ਯਾਨੀ ਜਦੋਂ ਉਹਨੇ ਵੇਖਿਆ ਕਿ ਮੋਟਰਸਾਈਕਲ ਕੁਝ ਫੁੱਟ ਦੂਰ ਰਹਿ ਗਿਆ, ਤਾਂ ਹੁਣ ਉਹ ਬੰਦਾ ਐਂ ਜਾ ਰਿਹਾ ਸੀ, ਉਹ ਯਕਦਮ ਐ ਟੇਢਾ ਹੋ ਗਿਆ, ਐਂ ਹੋ ਗਿਆ, ਯਾਨੀ ਐਂ ਜਾ ਰਿਹਾ ਸੀ, ਐਂ ਹੋ ਗਿਆ, ਤਾਂ ਮੋਟਰਸਾਈਕਲ ਐਂ ਲੰਘ ਗਿਆ।
ਜੀ। ਹੂੰ। ਜੀ।
ਮੈਂ ਥੋੜੀ ਦੂਰ ਸੀ, ਮੈਂ ਅੱਗੇ ਗੱਡੀ ਲਾਉਣ ਦਾ ਯਤਨ ਕੀਤਾ, ਪਰ ਉਦੋਂ ਨੂੰ ਉਹ ਥੱਲੇ ਸੁੱਟ ਕੇ ਨਾ ਲੰਘ ਗਏ, ਨਹੀਂ ਤਾਂ ਮੈਂ ਰੋਕ ਲੈਂਦਾ, ਚਾਹੇ ਉਹ ਨੁਕਸਾਨ ਹੁੰਦਾ ਚਾਹੇ ਫਾਇਦਾ ਹੁੰਦਾ, ਵੀ ਤੁਸੀਂ ਬੰਦਾ ਮਾਰ ਦੇਣ ਲੱਗੇ ਸੀ ਰੋਂਗ ਸਾਈਡ ਆ ਕੇ।
ਲੰਘ ਗਏ। ਹੂੰ। ਜੀ ਜੀ ਜੀ। ਹੂੰ।
ਫਿਰ ਮੈਂ ਉਸ ਨੂੰ ਵੀ ਕਿਹਾ, ਮੈਂ ਕਿਹਾ ਭਲਿਆ ਮਾਨਸਾ, ਕਹਿੰਦੇ ਸ਼ੁਕਰ ਕਰ ਚੱਲ ਤੂੰ ਫੇਟ ਤੋਂ ਬਚ ਗਿਆ, ਉਹਨਾਂ ਵੀ ਮਰ ਜਾਣਾ ਸੀ ਤੇਰੇ ਵਿੱਚ ਵੱਜ ਕੇ ਰੋਂਗ ਸਾਈਡ ਨੇ।
ਬਿਲਕੁਲ ਬਿਲਕੁਲ, ਮੋਟਰਸਾਈਕਲ ਵਾਲੇ ਤਾਂ ਫਿਰ ਨਾਲ ਡਿੱਗਦਾ ਵੀ ਨਾਲ ਹੈ।
ਗੱਲ ਇਹ ਆ ਕਿ ਹਾਲੇ ਤੂੰ ਬਚ ਗਿਆ, ਕਿਸੇ ਲੁਟੇਰੇ ਦੇ ਹੱਥ ਨਹੀਂ ਚੜ ਗਿਆ ਇੱਥੇ,
ਹੂੰ।
ਜਿਵੇਂ ਤੇਰੇ ਚੇਨੀ ਚੁਨੀ ਪਾਈ ਹੈ। ਮੈਂ ਕਿਹਾ ਭਲਿਆ ਮਾਨਸਾ, ਲੌਬੀ ਦੇ ਵਿੱਚ ਹੀ ਗੇੜੇ ਗੂੜੇ ਕੱਢ ਲਿਆ ਕਰ।
ਜੀ। ਇਸ ਇਸੇ ਸੜਕ 'ਤੇ ਕਈ ਵਾਰੀ ਹੋ ਗਈਆਂ ਇਹ ਘਟਨਾਵਾਂ।
ਹਾਂਜੀ, ਉਹੀ ਹੈ ਨਾ, ਆਪਾਂ ਨੂੰ ਤਾਂ ਭੇਤ ਆ।
ਜੀ। ਹੂੰ ਹੂੰ।
ਤਾਂ ਮਤਲਬ ਕਿ ਇਹ ਚੀਜ਼ਾਂ ਜਿਹੜੀਆਂ ਨੇ ਇਸ ਪੱਖ ਤੋਂ ਵੀ ਸੋਚਣ ਵਿਚਾਰਨ ਵਾਲੀਆਂ ਕਿ ਸੈਰਗਾਹਾਂ ਨਹੀਂ ਐ ਸੜਕਾਂ, ਖਾਸ ਤੌਰ ਤੇ ਜਿਹੜੇ ਇਸ ਤਰ੍ਹਾਂ ਦੇ ਹਾਈਵੇ ਤੇ ਜਾਂ ਕਹਿ ਲਓ ਕਿ ਮੋਟਰਵੇ ਨੇ।
ਜੀ। ਹੂੰ।
ਬਾਕੀ ਜਿਹੜੀ ਗੱਲ ਹੋਰ ਇਹਦੇ 'ਚ ਵੇਖਣ ਸਮਝਣ ਵਾਲੀ ਹੈ, ਪਰਖਣ ਵਾਲੀ ਹੈ, ਉਹ ਇਹੋ ਆ ਕਿ ਓਵਰ ਸਪੀਡ ਲਗਭਗ ਲਗਭਗ ਹਰੇਕ ਵੱਡੀ ਗੱਡੀ ਅੱਜ ਹੈ।
ਬਿਲਕੁਲ।
ਅੱਸੀ ਦੀ ਲਿਮਟ ਹੈ ਹਾਈਵੇ ਤੇ, ਤੇ ਇਹ ਜਿਹੜੀ ਲਿਮਟ ਆ ਇਹਨੂੰ ਵੀ ਮੋਟਰ ਵਹੀਕਲ ਐਕਟ ਦੇ ਵਿੱਚ ਵਧਾਉਣ ਦੀ ਜ਼ਰੂਰਤ ਹੈ, ਸੌ ਇੱਕ ਸੌ ਵੀਹ ਤੇ ਕਰਨੀ ਪਵੇਗੀ ਜਿਸ ਹਿਸਾਬ ਦੇ ਹਾਈਵੇ ਆ।
ਹੂੰ। ਜੀ।
ਪਰ ਇਹ ਜਿਹੜੀਆਂ ਗੱਡੀਆਂ ਨੇ ਇਹ ਤੇ ਡੇਢ ਦੋ ਸੌ ਤੇ ਦੌੜਦੀਆਂ ਨੇ।
ਹੂੰ।
ਹੁਣ ਉਹ ਓਵਰ ਸਪੀਡ ਸੀ, ਕਿੰਨੀ ਸੀ ਮੈਨੂੰ ਪਤਾ ਨਹੀਂ ਹੈ।
ਜੀ।
ਬਾਕੀ ਹਿੱਟ ਐਂਡ ਰਨ ਦਾ ਉਹ ਮੈਂ ਕੱਲ ਵੀ ਦੱਸਿਆ ਸੀਗਾ ਕਿ ਭਾਈ ਹਿੱਟ ਐਂਡ ਰਨ 'ਚ ਤੁਸੀਂ ਬਹੁਤ ਬੁਰਾ ਫਸ ਜਾਂਦੇ ਹੋ।
ਹੂੰ।
ਪਰ ਅੱਗੇ ਵੀ ਆਰਗੂਮੈਂਟ ਸੀ ਕਿ ਜੇ ਕੋਈ ਬੰਦਾ ਖਲੋ ਜਾਂਦਾ ਹੈ ਤੇ ਉਹਦੀ ਜਾਨ ਨੂੰ ਖਤਰਾ ਵੀ ਹੋ ਸਕਦਾ ਹੈ।
ਹੂੰ।
ਹੁਣ ਸਾਨੂੰ ਕੁੱਲ ਮਿਲਾ ਕੇ ਇਸ ਕੇਸ ਦੇ ਵਿੱਚੋਂ ਇਹ ਦੇਖਣਾ ਪਵੇਗਾ ਕਿ ਅਸੀਂ ਜੋ ਇਹ ਸੜਕੀ ਹਾਦਸੇ ਕੁਛ ਬੇਸ਼ੱਕ ਮਾਨ ਸਰਕਾਰ ਨੇ ਘਟਾਏ ਆ, ਇਹਦੇ 'ਚ ਆਪਾਂ ਇਹਨਾਂ ਨੂੰ ਕ੍ਰੈਡਿਟ ਦੇਵਾਂਗੇ, ਠੀਕ ਹੈ ਨਾ, ਜੋ ਇਹਨਾਂ ਦਾ ਸੜਕ ਸੁਰੱਖਿਆ ਦਸਤਾ ਹੈ, ਮਤਲਬ ਕਿ ਮੌਤਾਂ ਦੀ ਕੁਛ ਇਹਨਾਂ ਨੇ ਦਰ ਘਟਾਈ ਆ, ਘਟੀ ਜ਼ਰੂਰ ਆ, ਪਰ ਅੱਜ ਵੀ ਜੇ ਤੁਸੀਂ ਦੇਖੋ ਕਿ ਖਾ ਪੀ ਕੇ ਡਰਾਈਵਿੰਗ ਕਰਨ ਵਾਲੇ, ਨਿਯਮ ਤੋੜਨ ਵਾਲੇ, ਬਲੈਕ ਸਪੌਟ ਸੜਕਾਂ ਦੇ,
ਜੀ ਜੀ ਬਿਲਕੁਲ। ਹਾਂਜੀ, ਐਸ ਟੀ ਐਫ ਵਗੈਰਾ ਦਾ ਉਹਨਾਂ ਨੇ ਕਰਿਆ। ਹੂੰ। ਹੂੰ। ਜੀ।
ਕਾਹਲੀ ਹੱਦੋਂ ਜ਼ਿਆਦੀ, ਬਿਨਾਂ ਗੱਲ ਤੋਂ ਕਾਹਲੀ ਜ਼ਿਆਦਾ, ਕਹਿੰਦੇ ਜਾਣਾ ਕਿਤੇ ਨਹੀਂ ਹੈ।
ਹੂੰ। ਜੀ ਬਿਲਕੁਲ।
ਗੱਲ ਇਹ ਆ ਕਿ ਇਹ ਸਾਰੀਆਂ ਚੀਜ਼ਾਂ ਕੁੱਲ ਮਿਲਾ ਕੇ ਸਾਡੇ ਵਾਸਤੇ ਮੌਤ ਦਾ ਦਰਵਾਜ਼ਾ ਖੋਲ੍ਹਦੀਆਂ ਨੇ।
ਜੀ।
ਤੁਸੀਂ ਇਹਨਾਂ ਸੜਕਾਂ ਤੇ ਇਕੱਲੇ ਆਪਣੇ ਆਪ ਨੂੰ ਬਚਾ ਕੇ ਨਹੀਂ ਜਾ ਸਕਦੇ, ਤੁਹਾਨੂੰ ਦੂਜਾ ਵੀ ਬਚਾਉਣਾ ਪਊ।
ਜੀ, ਤੇ ਉਹਨਾਂ ਤੋਂ ਬਚਣਾ ਵੀ ਪਊ ਨਾਲੇ ਵੀ ਆ।
ਕਿਉਂ ਕਿਉਂ ਕੱਲ੍ਹ ਨੂੰ ਕਸੂਰ ਜੇ ਤੁਹਾਡੇ ਕੋਲ ਵੱਡੀ ਗੱਡੀ ਆ ਜਾਂ ਟਰਾਲਾ ਬੱਸ ਆ, ਤੇ ਕਸੂਰ ਕਿਸੇ ਦਾ ਵੀ ਹੋਵੇ ਪਰ ਤੁਹਾਡਾ ਨਿਕਲ ਆਉਣਾ।
ਜੀ।
ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਠੀਕ ਕਰਨ ਦੀ ਜ਼ਰੂਰਤ ਹੈ, ਕਿਉਂਕਿ ਸਭ ਤੋਂ ਵੱਡੀ ਗੱਲ ਇਹ ਆ ਕਿ ਉਸ ਵੇਲੇ ਦੱਸਦੇ ਆ ਕਿ ਜਦੋਂ ਜਿੱਥੇ ਐਕਸੀਡੈਂਟ ਹੋਇਆ ਉੱਥੇ ਕੋਈ ਸਪੀਡ ਲਿਮਟ ਦਾ ਜਾਂ ਚੇਤਾਵਨੀ ਦਾ ਕੋਈ ਬੋਰਡ ਹੈ ਹੀ ਨਹੀਂ ਸੀਗਾ।
ਹੂੰ।
ਠੀਕ ਹੈ ਨਾ ਜੀ, ਜਿਹੜੇ ਕਿ ਆਮ ਤੌਰ ਤੇ ਥੋੜ੍ਹੀ ਥੋੜ੍ਹੀ ਵਿੱਥ ਤੇ ਲੱਗੇ ਹੋਣੇ ਚਾਹੀਦੇ ਆ।
ਜੀ। ਹੂੰ।
ਇਹ ਸਾਰੀਆਂ ਚੀਜ਼ਾਂ ਪ੍ਰਸ਼ਾਸਨ ਨੋਟ ਕਰੇ, ਇਹਨਾਂ ਤੇ ਐਕਸ਼ਨ ਲਵੇ।
ਜੀ।
ਸੜਕੀ ਅੱਤਵਾਦ ਬੋਲਦੇ ਨੇ ਹੁਣ ਆਪਣੇ ਇੱਥੇ, ਸੜਕੀ ਆਵਾਜਾਈ ਨਹੀਂ ਬੋਲਦੇ, ਸੜਕੀ ਅੱਤਵਾਦ ਬੋਲਦੇ ਆ ਕਿ ਪੰਜਾਬ 'ਚ ਸੜਕੀ ਅੱਤਵਾਦ ਆ।
ਹੂੰ, ਅੱਤਵਾਦ। ਜੀ।
ਇਸ ਵਾਸਤੇ ਇੱਥੇ ਕੰਮ ਕਰਨ ਦੀ ਜ਼ਰੂਰਤ ਹੈ ਤੇ ਖਾਸ ਤੌਰ ਤੇ ਇਹਤਿਆਤ ਵਰਤੋ। ਸੈਰ ਸਪਾਟੇ ਵਾਸਤੇ ਕਿਸੇ ਕੱਚੇ ਪਹੀ ਨੂੰ ਨਿਕਲ ਜਾਓ ਜਾਂ ਘੱਟ ਵਗਦੀ ਸੜਕ ਨੂੰ ਨਿਕਲ ਜਾਓ, ਵੱਡੀਆਂ ਸੜਕਾਂ ਤੇ ਸੈਰ ਜਾਂ ਰਨਿੰਗ ਨਾ ਕਰੋ, ਰਨਿੰਗ ਨਾ ਕਰੋ।
ਜੀ, ਹਾਈਵੇਜ਼ ਵਗੈਰਾ ਤਾਂ ਬਿਲਕੁਲ ਵੀ ਨਹੀਂ। ਜੀ ਜੀ। ਹੂੰ, ਬਿਲਕੁਲ ਜੀ, ਬਿਲਕੁਲ। ਪਰ ਗਰੈਪੀ ਜੀ ਦੱਸ ਰਹੇ ਨੇ, ਕਹਿੰਦੇ ਕਿ ਬਹੁਤ ਸਾਰੇ ਲੋਕ ਆ ਜਿਹੜੇ ਨੈਸ਼ਨਲ ਹਾਈਵੇ ਤੇ ਸੈਰ ਕਰਦੇ, ਕਹਿੰਦੇ ਅਸੀਂ ਦੇਖਦੇ ਹਾਂ। ਔਰ ਚਰਨਜੀਤ ਜੀ ਕਹਿ ਰਹੇ ਸੀ ਕਿ ਅਸੀਂ ਤੇ ਖੁਦ ਸੜਕ ਤੇ ਸੈਰ ਕਰਦੇ ਹਾਂ। ਭਾਜੀ, ਇਹ ਬਹੁਤ ਖਤਰਨਾਕ ਹੈ ਤੇ ਇਹਨੂੰ ਥੋੜ੍ਹਾ ਜਿਹਾ ਗੰਭੀਰਤਾ ਨਾਲ ਲੈਣਾ ਚਾਹੀਦਾ। ਮਨਦੀਪ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਗਗਨਦੀਪ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸਵਾਗਤ ਤੁਹਾਡਾ ਸਾਰਿਆਂ ਦਾ।